ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਕ ਨਵਾਂ ਬਲੌਗ ਲੈ ਕੇ ਆ ਰਹੇ ਹਾਂ ਤੇ ਬਲੌਗ ਦਾ ਬਹੁਤ ਲੇਟ ਹੈ ਮੈਨੂੰ ਲੱਗਦਾ। ਤੁਸੀਂ ਵੀ ਅੱਕ ਗਏ ਹੋਵੋਗੇ, ਬਲੌਗ ਨਹੀਂ ਆਉਂਦਾ, ਬਲੌਗ ਨਹੀਂ ਆਉਂਦਾ। ਆਪਾਂ ਬਲੌਗ ਲੈ ਕੇ ਆ ਰਹੇ ਹਾਂ ਆਪਣੇ ਮੇਲੇ ਦਾ, ਜਿਹੜਾ ਮੇਲਾ ਕੱਲ੍ਹ ਤੋਂ ਸਟਾਰਟ ਆ, 15, 16, 17 ਦਾ। ਤੇ ਅੱਜ 14 ਤਰੀਕ ਆ ਤੇ ਰਾਤ ਦਾ ਟਾਈਮ ਆ, ਕਿਉਂਕਿ ਮੈਂ ਕੰਮ ਤੋਂ ਆਇਆ ਸੀ ਤੇ ਅੱਜ ਸੋਚਿਆ ਵੀ ਬਲੌਗ ਬਣਾਉਣੇ ਆ, ਤਾਂ ਬਲੌਗ ਦੀ ਤਿਆਰੀ ਤਾਂ ਕਿਹੜੀ ਆ, ਮੋਬਾਈਲ ਚੱਕਿਆ, ਸਾਫ਼ ਮੋਬਾਈਲ ਕਰਿਆ ਤੇ ਆਪਾਂ ਬਲੌਗ ਬਣਾਉਣ ਲੱਗੇ ਬਸ। ਤੇ ਮੰਮੀ ਹੋਣੀ ਇੱਧਰ ਵੀਡੀਓ ਦੇਖ ਰਹੇ ਨੇ ਤੇ ਆਪਾਂ ਵੀਡੀਓ ਦੀ ਤਿਆਰੀ ਕਰ ਰਹੇ ਹਾਂ। ਤੇ ਆਪਾਂ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਆਪਣੇ ਰਾਤ ਜਗ੍ਹਾ, ਖੇੜੇ ਦੀ ਰਾਤ ਜਗ੍ਹਾ ਹੁੰਦੀ ਆ, ਮੇਲੇ ਤੋਂ ਪਹਿਲਾਂ ਹੁੰਦੀ ਆ। ਅੱਜ 14 ਤਰੀਕ ਆ, ਕੱਲ੍ਹ ਨੂੰ ਤੋਂ ਮੇਲਾ ਸਟਾਰਟ ਆ। ਤੇ ਆਪਾਂ ਰਾਤ ਜਗ੍ਹਾ ਤੇ ਦੇਖਦੇ ਹਾਂ ਵੀ ਕਿੱਦਾਂ ਦਾ ਮਾਹੌਲ ਆ, ਠੀਕ ਆ। ਮੈਨੂੰ ਨਹੀਂ ਪਤਾ ਹੈਗਾ ਕਿਉਂਕਿ ਮੈਂ ਕੰਮ ਤੇ ਹੁੰਦਾ। ਹੁਣ ਮੇਲੇ ਦੀ ਤਿਆਰੀ ਵੀ ਨਹੀਂ, ਮੇਰੇ ਤੋਂ ਵੀਡੀਓ ਵੂਡੀਓ ਬਣੀ ਕੁਛ ਵੀ। ਹੁਣ ਆਪਾਂ ਅਪਡੇਟ ਦਿਆ ਕਰਾਂਗੇ, ਘੱਟ ਦੇਵਾਂਗੇ ਪਰ ਅਪਡੇਟ ਦੇਵਾਂਗੇ। ਤੇ ਹੁਣ ਆਪਾਂ ਦੇਖਦੇ ਹਾਂ, ਹੁਣ ਆਪਾਂ ਚੱਲਦੇ ਹਾਂ। ਤੇ ਰਸਤਾ ਥੋੜ੍ਹਾ ਜਿਹਾ ਲੰਬਾ, 5-10 ਮਿੰਟ ਦਾ ਹੈਗਾ। ਆਪਾਂ ਥੋੜ੍ਹਾ ਜਿਹਾ ਕਲਿੱਪ ਲਵਾਂਗੇ ਰਸਤੇ ਦੇ, ਬਾਹਲੀ ਨਹੀਂ ਕਲਿੱਪ ਵੀਡੀਓ ਲੰਬੀ ਲੈਂਦੇ ਆਪਾਂ। ਤੇ ਆਪਾਂ ਚੱਲਦੇ ਹਾਂ। ਤੁਰੇ ਜਾ ਰਹੇ ਸੀ ਤੇ ਹੁਣ ਆਪਾਂ ਨੇੜੇ ਪਹੁੰਚ ਗਏ। ਆਪਾਂ ਨੂੰ ਤੁਰੇ ਨੂੰ 6 ਕੁ ਮਿੰਟ ਹੋ ਗਏ ਸੀ। ਤੇ ਆਹ ਰੌਣਕ ਤੁਸੀਂ ਦੇਖ ਰਹੇ ਹੋ, ਆਹ ਉਹ ਸਾਹਮਣੇ ਲਾਈਟਾਂ ਲੱਗੀਆਂ ਪਈਆਂ ਨੇ ਆਪਣੇ, ਉੱਥੇ ਵਗ ਜਾਣਾ। ਹੁਣੇ ਸਟਾਰਟ ਹੋਇਆ ਤੇ ਆਪਾਂ ਪਹਿਲਾਂ ਮੱਥਾ ਟੇਕਾਂਗੇ, ਫਿਰ ਵੀਡੀਓ ਦੀ ਸਟਾਰਟਿੰਗ ਕਰਾਂਗੇ। ਤੇ ਹੁਣ ਮੈਂ ਤੁਹਾਨੂੰ ਲੈ ਕੇ ਜਾਂਦਾ, ਕੈਮਰਾ ਬਾਹਲਾ ਹਿੱਲਦਾ ਮੇਰਾ ਕਿਉਂਕਿ ਬਹੁਤ ਟਾਈਮ ਹੋ ਗਿਆ ਵੀਡੀਓ ਨਹੀਂ ਬਣਾਈ ਆਪਾਂ ਨੇ। ਆਪਾਂ ਪਹੁੰਚ ਗਏ ਮੇਲੇ ਤੇ, ਬੋਲ ਨਹੀਂ ਸਕਦੇ ਆਪਾਂ, ਫਿਰ ਵੀ ਲੈ ਕੇ ਚੱਲਦੇ ਹਾਂ ਤੁਹਾਨੂੰ। ਰੌਣਕਾਂ ਦੇਖਿਓ।
ਸੁਰ ਬਿਨ ਮਿਲਾ ਨਾਮਾ ਸ਼ਾਰਦਾ, ਹੇ ਜੀ ਗੁਰ ਬਿਨਾ ਕੈਸੇ ਗਿਆਨ।
ਆਹ ਅੰਦਰ ਬਈ।
ਦੇ ਹੁਕਮ ਗੁਰਾਂ ਦਾ ਰਾਜ ਮਾਈ ਜੀ। ਤੇਰੇ ਮਾਈ ਤੁਮ ਗੋਰੀ ਨੂੰ ਗੁਰਾਂ ਦਾ ਰਾਜ ਮਾਈ ਜੀ।
ਉਹ ਤੇਰਾ ਨਾਮ ਤੇ ਆਉਂਦੇ ਆ,
ਲਓ ਵੀ ਤਾਨੇ ਮਿਹਣੇ ਵੀ ਵੱਜ ਰਹੇ ਨੇ ਫੋਨ ਦੇ। ਨਾ ਨਾ ਨਾ, ਉਹ 'ਚ ਮੈਂ ਦੂਈ ਰੀਲ ਕਰ ਰਿਹਾ, ਇਹ 'ਚ ਦੂਈ ਰੀਲ ਕਰਨੀ। ਲਓ ਜੀ, ਆਪਾਂ ਜੈ ਬਾਬੇ ਪੀਰ ਦੇ ਆ ਗਏ।
ਉਹ ਸਿਰ ਸੋਹੇ ਫੁੱਲ ਕੇਸਾਂ ਦਾ ਜੋੜਾ, ਜੀ ਸਿਰ ਸੋਹੇ ਫੁੱਲ ਕੇਸਾਂ ਦਾ ਜੋੜਾ, ਤੇਰੇ ਹੱਥ ਸੋਹੇ ਫੁੱਲ।
ਵੀਰੇ, ਮੈਨੂੰ ਨਹੀਂ ਪਤਾ ਯਾਰ।
ਉਹ ਤੇਰਾ ਵਾਰ ਨਾ ਜਾਵੇ ਮਈਆ ਖਾਲੀ, ਉਹ ਤੇਰਾ ਵਾਰ ਮਈਆ ਜਾਵੇ ਨਾ ਖਾਲੀ। ਇੰਦਰ ਕੀ ਬੇਟੀ ਬਰਮਾ ਕੀ ਸਾਲੀ, ਇੰਦਰ ਕੀ ਬੇਟੀ ਬਰਮਾ ਕੀ ਸਾਲੀ।
ਲਓ ਵੀ ਆਪਾਂ ਉੱਥੋਂ ਆ ਗਏ ਸੀ, ਲੰਗਰ ਸਟਾਰਟ ਹੋ ਗਿਆ ਸੀ ਤੇ ਗੋਗੀ ਹੋਣੀ ਭਾਂਡਿਆਂ ਦੀ ਸੇਵਾ ਕਰ ਰਹੇ ਨੇ ਆਪਣੇ, ਤੇ ਇਹ ਭੰਬੋ ਯਾਰ ਮੇਰਾ ਗੋਗੀ ਤੇ ਬਾਕੀ ਵੀਰੇ ਹੋਣੀ ਨੇ। ਹਨੇਰਾ ਬਹੁਤ ਹੋਇਆ ਪਿਆ, ਇਹਦੇ ਕਰਕੇ ਦਿਖ ਨਹੀਂ ਰਿਹਾ ਕੁਛ। ਅੱਖੀ ਖੰਨਾ ਵੀਰ ਆਪਣਾ ਤੇ ਬਾਕੀ ਨੰਨੂ ਹੋਣੀ ਸੇਵਾ, ਫੁੱਲ ਸੇਵਾ ਜੋਰਾਂ ਤੇ, ਪਰ ਹਨੇਰਾ ਹੋ ਰਿਹਾ, ਖੜਕਾ ਤੜਕਾ ਪੂਰਾ। ਲਓ ਜੀ, ਭਾਂਡਿਆਂ ਦੀ ਸੇਵਾ।
ਰਾਜ ਦਾ ਸੁਣੀਦਾ ਪੀਰ ਲਾਡਲਾ, ਉਹ ਰਾਜ ਦਾ ਸੁਣੀਦਾ ਪੀਰ ਲਾਡਲਾ, ਨਾਂਗੇ ਗੁਰੂਆਂ ਦਾ ਕਹਿੰਦੇ ਚੇਲਾ। ਦਾ ਸੁਣੀਦਾ ਪੀਰ ਲਾਡਲਾ, ਨਾਂਗੇ ਗੁਰੂਆਂ ਦਾ ਕਹਿੰਦੇ ਚੇਲਾ ਬਾਲਕਾ। ਸੁਣੀਦਾ ਪੀਰ ਲਾਡਲਾ, ਨਾਂਗੇ ਗੁਰੂਆਂ ਦਾ ਕਹਿੰਦੇ ਚੇਲਾ ਬਾਲਕਾ। ਜੈ ਬੋਲੀਏ ਦੇ ਨਾਲ ਤੇ ਕਰਦੇ ਸਲਾਮ, ਬੋਲੀਏ ਦੇ ਨਾਲ ਇਹਦੀ ਕਲਾ ਹੈ ਕਮਾਲ, ਬੋਲੀਏ ਦੇ ਨਾਲ ਇਹਦੀ ਕਲਾ ਹੈ ਕਮਾਲ, ਬੋਲੀਏ ਦੇ ਨਾਲ ਇਹਦੀ ਕਲਾ ਹੈ ਕਮਾਲ। ਵੀ ਰੱਬ ਦਿੱਤਾ ਮਾਨ ਹੁੰਦਾ ਭਗਤਾਂ ਨੂੰ ਮਾਈ ਸ਼ਾਨ ਕਰਦੇ। ਲਿਖਾਈ ਤੇਰੇ ਨਾਂ ਦੇ ਗੁਰੂ ਦਾ ਨਾਮ, ਲਿਖਾਈ ਤੇਰੇ ਨਾਂ ਦੇ ਗੁਰੂ ਦਾ ਨਾਮ, ਰਾਣਾ ਤਾਰਾ ਕੋਲ ਦੇ ਕੋਠੇ। ਜਗ ਦੀ ਸਭ ਤੋਂ ਪਿਆਰੀ ਜੀ, ਚੱਲੇ ਬਾਬੇ ਦੇ ਸੰਤ ਸਰਦਾਰੀ ਜੀ। ਜੋਤ ਜਗ ਦੀ ਸਭ ਤੋਂ ਪਿਆਰੀ ਜੀ, ਚੱਲੇ ਬਾਗੜੇ ਦੇ ਸੰਤ ਸਰਦਾਰੀ ਜੀ। ਜੋਤ ਜਗ ਸਭ ਤੋਂ ਪਿਆਰੀ ਜੀ, ਚੱਲੇ ਬਾਗੜੇ ਤੇ ਸੱਚ ਸਰਦਾਰੀ ਜੀ।
ਉਹ ਜੋਤ ਜਗਦੀ ਸਭ ਤੋਂ ਪਿਆਰੀ ਜੀ, ਚੱਲੇ ਬਾਗੜੇ ਤੇ ਸੱਚ ਸਰਦਾਰੀ ਜੀ।
ਕਰਾਂ ਸਿਫਤ ਕੀ ਕਾਲੀ ਨਾਲ ਮੇਲਦੀ, ਰਾਣੀ ਕੱਲਰਾਂ ਦੀ ਜੋੜੇ ਵਿੱਚ ਖੇਲਦੀ।
ਕਰਾਂ ਸਿਫਤ ਕੀ ਕਾਲੀ ਨਾਲ ਮੇਲਦੀ, ਰਾਣੀ ਕੱਲਰਾਂ ਦੀ ਜੋੜੇ ਵਿੱਚ ਖੇਲਦੀ।
ਕਰਾਂ ਸਿਫਤ ਕੀ ਕਾਲੀ ਨਾਲ ਮੇਲਦੀ, ਰਾਣੀ ਕੱਲਰਾਂ ਦੀ ਜੋੜੇ ਵਿੱਚ ਖੇਲਦੀ।
ਕਰਾਂ ਸਿਫਤ ਕੀ ਕਾਲੀ ਨਾਲ ਮੇਲਦੀ, ਰਾਣੀ ਕੱਲਰਾਂ ਦੀ ਜੋੜੇ ਵਿੱਚ ਖੇਲਦੀ।
ਵੱਜੇ ਨੌ ਦੇ ਨਗਾਰੇ ਪੈਣ ਪਾਉਣ ਦੇ ਹੁਲਾਰੇ।
ਨਗਾਰੇ ਪੈਣ ਪਾਉਣ ਦੇ ਹੁਲਾਰੇ।
ਨੌ ਦੇ ਨਗਾਰੇ ਪੈਣ ਕਰਾਂ ਦੇ ਉਮਰਾਂ ਨਿਆਣੀਆਂ।
ਠੋਕਰਾਂ ਵੇ ਉਮਰਾਂ ਨਿਆਣੀਆਂ।
ਦੱਸ ਕੌਣ ਤੇਰਾ ਜੰਮੂ ਦੀਆਂ ਰਾਣੀਆਂ, ਨਾ ਮਾਰ ਠੋਕਰਾਂ ਵੇ ਉਮਰਾਂ ਨਿਆਣੀਆਂ।
ਦੱਸ ਕੌਣ ਤੇਰਾ ਜੰਮੂ ਦੀਆਂ ਰਾਣੀਆਂ, ਨਾ ਮਾਰ ਠੋਕਰਾਂ ਵੇ ਉਮਰਾਂ ਨਿਆਣੀਆਂ।